ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਰ ਰਹੇ ਹਾਂ ਨੱਬੇ ਦਿਨ ਨੱਬੇ ਮਿਨੀ ਵਲੋਗਸ ਦਾ ਚੈਲੰਜ। ਅੱਜ ਆਪਣੇ ਚੈਲੰਜ ਦਾ ਪਹਿਲਾ ਦਿਨ ਆ, ਪਹਿਲਾ ਵਲੋਗ ਆ, ਸਾਰੇ ਸਪੋਰਟ ਕਰਿਓ। ਤੇ ਵਲੋਗ ਆਪਾਂ ਸਟਾਰਟ ਕੀਤਾ ਸੱਜਰੀ ਸਵੇਰ ਤੋਂ। ਸ਼ਾਵਰ ਸ਼ੂਵਰ ਲੈ ਕੇ, ਫਰੈਸ਼ ਫਰੂਸ਼ ਹੋ ਕੇ ਆਪਾਂ ਆਪਣੇ ਪਹੁੰਚ ਗਏ ਟਰੱਕ 'ਚ। ਟਰੱਕ 'ਚ ਪਹੁੰਚ ਕੇ ਆਪਾਂ ਬਣਾਈ ਗਰਮਾ ਗਰਮ ਲੌਂਗ ਲਾਚੀਆਂ ਵਾਲੀ ਚਾਹ ਤੇ ਨਾਲ ਜੀਰੇ ਵਾਲੇ ਬਿਸਕੁਟ ਮੇਰੇ ਵੀਰਿਓ। ਤੇ ਜੀਰੇ ਵਾਲੇ ਬਿਸਕੁਟ ਖਾਣ ਤੋਂ ਬਾਅਦ ਫਿਰ ਆਪਾਂ ਚਾਲੇ ਪਾਵਾਂਗੇ। ਆ ਲੋ ਜੀ, ਚਾਲੇ ਆਪਾਂ ਪਾਤੇ ਆ ਕੰਪਨੀ ਵੱਲ ਨੂੰ। ਹੁਣ ਮਿਲਦੇ ਆ ਆਪਾਂ ਤੁਹਾਨੂੰ ਸਿੱਧਾ ਕੰਪਨੀ 'ਚ ਜਾ ਕੇ। ਲੋ ਵੀ ਮਿੱਤਰੋ, ਕੰਪਨੀ 'ਚ ਆਪਾਂ ਪਹੁੰਚ ਗਏ ਹਾਂ। ਅੰਦਰ ਜਾ ਕੇ ਹੁਣ ਆਪਾਂ ਆਪਣੀ ਗੱਡੀ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਆ। ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਆਪਾਂ ਨੂੰ ਆਪਣੇ ਫੋਨ ਤੇ ਇੱਕ ਮੈਸੇਜ ਆ ਜਾਂਦਾ, ਰੈਂਪ ਨੰਬਰ ਆ ਜਾਂਦਾ। ਕੁਛ ਇਸ ਤਰ੍ਹਾਂ ਦੀਆਂ ਮਸ਼ੀਨਾਂ ਹੁੰਦੀਆਂ ਜਿਹਦੇ 'ਚ ਆਪਾਂ ਰਜਿਸਟ੍ਰੇਸ਼ਨ ਕਰਵਾਈ ਦੀ ਹੈ ਲੋਡਿੰਗ ਵਾਸਤੇ। ਤੇ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਮੈਂ ਰੈਂਪ ਤੇ ਪਹੁੰਚ ਗਿਆ। ਗੱਡੀ ਰੈਂਪ ਤੇ ਲਾ ਕੇ ਮੈਂ ਲੋਡਿੰਗ ਦੀ ਵੇਟ ਕਰਨ ਲੱਗ ਗਿਆ। ਥੋੜੇ ਟਾਈਮ ਬਾਅਦ ਲੋਡਿੰਗ ਕਰਨ ਵਾਸਤੇ ਬੀਬੀ ਆ ਗਈ। ਬੀਬੀ ਨੇ ਲੋਡਿੰਗ ਕਰ ਦਿੱਤੀ। ਉਸ ਤੋਂ ਬਾਅਦ ਲੋਡਿੰਗ ਕਰਵਾਉਣ ਤੋਂ ਬਾਅਦ ਮੈਂ ਪੇਪਰ ਲੈਣ ਵਾਸਤੇ ਆ ਗਿਆ। ਵਲੋਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।